ਸਤਿ ਸ਼੍ਰੀ ਅਕਾਲ ਪੰਜਾਬੀਓ, ਵੱਡੀ ਖਬਰ ਸੋਨਾ ਚਾਂਦੀ ਨਾਲ ਜੁੜੀ ਹੋਈ ਆ ਰਹੀ ਆ ਕਿ ਸੋਨਾ ਤੇ ਚਾਂਦੀ ਜਿਹੜੇ ਬਜਟ ਦੋ ਹਜ਼ਾਰ ਚੌਵੀ ਦੇ ਵਿੱਚ ਇਹਨਾਂ ਦਾ ਰੇਟ ਘਟਾ ਦਿੱਤਾ ਗਿਆ ਜੀ। ਦੇਖਣ ਵਾਲੀ ਵੱਡੀ ਗੱਲ ਇਹ ਆ, ਆਮ ਲੋਕਾਂ ਦੇ ਵਿੱਚ ਇਹ ਰੌਲਾ ਵੀ ਪਿਆ ਹੋਇਆ ਕਿ ਕਸਟਮ ਡਿਊਟੀ ਘੱਟ ਹੋਣ ਨਾਲ ਕੀ ਸੋਨਾ ਚਾਂਦੀ ਦੇ ਵਿੱਚ ਗਿਰਾਵਟ ਆ ਸਕਦੀ ਆ, ਉਹਨਾਂ ਦੇ ਰੇਟਾਂ ਦੇ ਵਿੱਚ ਗਿਰਾਵਟ ਆ ਸਕਦੀ ਆ? ਇਹ ਵੱਡਾ ਸਵਾਲ ਬਣਿਆ ਹੋਇਆ ਸੀ। ਹੁਣ ਮੈਂ ਤੁਹਾਨੂੰ ਜਾਣਕਾਰੀ ਲਈ ਦੱਸਦਾ ਕਿ ਜਿਹੜੀ ਐਕਸਾਈਜ਼ ਡਿਊਟੀ ਦਸ ਪਰਸੈਂਟ ਤੋਂ ਘਟ ਕੇ ਛੇ ਪਰਸੈਂਟ ਹੋਈ ਆ, ਇਹਦੇ ਵਿੱਚ ਜੋ ਪੰਜ ਪਰਸੈਂਟ ਆ ਉਹ ਪਹਿਲਾਂ ਤੋਂ ਹੀ ਜਿਹੜੀ ਰਾਖਵੀਂ ਇੱਕ ਰੇਸ਼ੋ ਆ ਕਿ ਪੰਜ ਪਰਸੈਂਟ ਇਹਦੇ ਮਗਰ ਜਿਹੜੀ ਕਸਟਮ ਡਿਊਟੀ ਲੱਗਦੀ ਹੈ, ਉਹ ਸਿਰਫ ਐਗਰੀਕਲਚਰ ਸੰਬੰਧੀ ਹੀ ਉਹਨਾਂ ਨੂੰ ਦਿੱਤੀ ਜਾ ਰਹੀ ਆ। ਜੋ ਵੀ ਐਗਰੀਕਲਚਰ ਦਾ ਡਿਪਾਰਟਮੈਂਟ ਆ, ਐਗਰੀਕਲਚਰ ਇਨਫਰਾਸਟ੍ਰਕਚਰ ਲਈ ਪੰਜ ਪਰਸੈਂਟ ਅਲੱਗ ਤੋਂ ਹੀ ਕੱਢ ਦਿੰਦੀ ਆ ਸਰਕਾਰ ਕਿ ਤਾਂ ਕਰਕੇ ਖੇਤੀਬਾੜੀ ਦੇ ਜੋ ਵੀ ਆਪਣੇ ਕੰਮਕਾਰ ਵਾਲੇ ਬੰਦੇ ਆ ਉਹਨਾਂ ਦਾ ਸੁਧਾਰ ਹੋ ਸਕੇ, ਜੋ ਟੈਕਨੋਲੋਜੀ ਆ, ਤਕਨੀਕ ਆ ਖੇਤੀਬਾੜੀ ਦੀ, ਉਹਦਾ ਸੁਧਾਰ ਹੋ ਸਕੇ। ਕਿਉਂਕਿ ਇਹ ਗੱਲਾਂ ਦੱਸਣੀਆਂ ਜ਼ਰੂਰੀ ਆ ਤੁਹਾਨੂੰ ਰੇਸ਼ੋ ਦੇ ਹਿਸਾਬ ਨਾਲ। ਦਸ ਪਰਸੈਂਟ ਤੋਂ ਘੱਟ ਹੋ ਕੇ ਕਸਟਮ ਡਿਊਟੀ ਛੇ ਪਰਸੈਂਟ ਰਹਿ ਚੁੱਕੀ ਹੈ। ਹੁਣ ਕਈ ਲੋਕ ਕਹਿੰਦੇ ਆ ਕਿ ਇਸ ਨਾਲ ਸਾਨੂੰ ਕੀ ਫਾਇਦਾ ਹੋਏਗਾ, ਕਿਉਂਕਿ ਜਿਹੜੀ ਕਸਟਮ ਡਿਊਟੀ ਆ ਇਹ ਜਦੋਂ ਕੋਈ ਬਾਹਰੋਂ ਸੋਨਾ ਲੈ ਕੇ ਆਉਂਦਾ, ਕਿਸੇ ਵੀ ਕੰਟਰੀ ਤੋਂ ਗੋਲਡ ਖਰੀਦ ਕੇ ਲੈ ਕੇ ਆਉਂਦਾ ਜਾਂ ਗੋਲਡ ਦੇ ਬਿਸਕਟ ਜਾਂ ਗਹਿਣੇ ਲੈ ਕੇ ਆਉਂਦਾ, ਕਿ ਤਾਂ ਉਹਨਾਂ ਲਈ ਕੰਮ ਆਏਗੀ ਨਹੀਂ। ਪਰ ਇੱਥੇ ਮੈਂ ਤੁਹਾਨੂੰ ਜਾਣਕਾਰੀ ਲਈ ਦੱਸਦਾ ਕਿ ਇਹ ਸਿਰਫ ਉਹਨਾਂ ਲਈ ਨਹੀਂ, ਇਹ ਭਾਰਤ ਦੇ ਨਾਗਰਿਕਾਂ ਲਈ ਕੰਮ ਆਉਣ ਵਾਲੀ ਚੀਜ਼ ਆ, ਕਿਉਂਕਿ ਇੱਕ ਤੋਲੇ ਮਗਰ ਘੱਟੋ ਘੱਟ ਦੋ, ਚਾਰ ਜਾਂ ਪੰਜ ਹਜ਼ਾਰ ਤੱਕ ਦੀ ਕੀਮਤ ਆ ਜਿਹੜੀ ਉਹ ਗਿਰਾਵਟ ਆਏਗੀ ਇੰਡੀਆ ਵਾਲਿਆਂ ਨੂੰ, ਭਾਰਤੀਆਂ ਨੂੰ, ਪੰਜਾਬੀਆਂ ਨੂੰ, ਜਿੰਨੇ ਵੀ ਲੋਕ ਇੰਡੀਆ ਦੇ ਵਸਨੀਕ ਆ, ਭਾਰਤ ਦੇ ਵਸਨੀਕ ਆ। ਇਹ ਰੂਲ ਸਭ ਲਈ ਲਾਗੂ ਹੋਇਆ ਕਿ ਸੋਨਾ ਚਾਂਦੀ ਖਰੀਦਣਾ ਸਸਤਾ ਹੋ ਗਿਆ। ਵੱਡੀ ਖਬਰ ਆ, ਕਿਉਂਕਿ ਇੱਕ ਤੁਹਾਨੂੰ ਮੈਂ ਇਹਦੇ ਨਾਲ ਹੋਰ ਵੀ ਜਾਣਕਾਰੀ ਦੇ ਦਾਂ ਕਿ ਮੰਨਣ ਵਾਲੀ ਗੱਲ ਹੁੰਦੀ ਆ, ਜਿਸ ਦੇਸ਼ ਕੋਲ ਗੋਲਡ ਸਭ ਤੋਂ ਜ਼ਿਆਦਾ ਉਹ ਦੇਸ਼ ਇਕਨੋਮੀ ਵੱਲੋਂ ਵੀ ਸਟਰੋਂਗ ਮੰਨਿਆ ਜਾਂਦਾ, ਕਿ ਇਕਨੋਮਿਕਲੀ ਉਹ ਦੇਸ਼ ਦੂਜੇ ਮੁਲਕਾਂ ਨਾਲੋਂ ਸਟਰੋਂਗ ਮੰਨਿਆ ਜਾਂਦਾ, ਤਾਕਤਵਰ ਮੰਨਿਆ ਜਾਂਦਾ। ਅੱਗੇ ਜਿਹੜੀ ਆਪਾਂ ਗੱਲ ਕਰਦੇ ਆ ਕਿ ਇਹਦੇ ਨਾਲ ਫਾਇਦਾ ਕੀ ਹੋਣਾ, ਇਹਦੇ ਨਾਲ ਫਾਇਦਾ ਇਹ ਹੋਣਾ ਜਿਹੜੇ ਲੋਕ ਮਹਿੰਗਾਈ ਦੇ ਡਰ ਤੋਂ, ਮਹਿੰਗਾਈ ਦੇਖਦੇ ਹੋਏ ਗੋਲਡ ਦੇ ਰੇਟ ਜਾਂ ਚਾਂਦੀ ਦੇ ਰੇਟ ਦੇਖਦੇ ਹੋਏ ਡਰਦੇ ਸੀ ਕਿ ਸੋਨਾ ਸੱਤਰ ਪਚੱਤਰ ਹਜ਼ਾਰ ਤੋਂ ਵਾਪਿਸ ਆ ਰਿਹਾ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗਾ ਕਿ ਇਹਦੇ ਰੇਟਾਂ ਦੇ ਵਿੱਚ ਹੋਰ ਵੀ ਕਿਸ ਤਰ੍ਹਾਂ ਗਿਰਾਵਟ ਆ ਰਹੀ ਆ। ਤੇ ਬਜਟ ਦੋ ਹਜ਼ਾਰ ਚੌਵੀ ਮੋਦੀ ਸਰਕਾਰ ਨੇ ਜੋ ਜਾਰੀ ਕੀਤਾ, ਨਿਰਮਲਾ ਸੀਤਾਰਮਨ ਜੋ ਵਿੱਤ ਮੰਤਰੀ ਆ, ਉਹਨਾਂ ਨੇ ਇਹ ਸੰਦੇਸ਼ ਦਿੱਤਾ ਕਿ ਆਉਣ ਵਾਲੇ ਸਮਾਂ ਦੇ ਵਿੱਚ ਜਿਹੜੇ ਪਿੰਡਾਂ ਸ਼ਹਿਰਾਂ ਦੇ ਲੋਕ ਆ ਵੱਧ ਤੋਂ ਵੱਧ ਗੋਲਡ ਚਾਂਦੀ ਖਰੀਦ ਕੇ ਰੱਖਣ ਤਾਂ ਕਿ ਲੋੜ ਪੈਣ ਤੇ ਦੇਸ਼ ਦੀ ਅਰਥ ਵਿਵਸਥਾ ਦੇ ਵਿੱਚ ਉਹ ਮਦਦਗਾਰ ਬਣ ਸਕਣ ਤੇ ਦੇਸ਼ ਦੀ ਜਿਹੜੀ ਅਰਥ ਵਿਵਸਥਾ ਉਹ ਹੋਰ ਮਜ਼ਬੂਤ ਹੋਵੇ, ਕਿਉਂਕਿ ਜਿਸ ਦੇਸ਼ ਦੇ ਕੋਲ ਸਭ ਤੋਂ ਜ਼ਿਆਦਾ ਗੋਲਡ ਹੋਏਗਾ ਇਕਨੋਮਿਕਲੀ ਤੌਰ ਤੇ ਉਹ ਦੇਸ਼ ਅੱਗੇ ਜਾਏਗਾ, ਉਹ ਦੇਸ਼ ਦੇ ਕੋਲ ਧਨ ਦੌਲਤ ਜ਼ਿਆਦਾ ਮੰਨਿਆ ਜਾਂਦਾ। ਜੇ ਆਪਾਂ ਵਰਲਡ ਵਾਈਡ ਗੱਲ ਕਰੀਏ ਕਿ ਪੂਰੇ ਮੁਲਕਾਂ ਨੂੰ ਦੇਖਦੇ ਹੋਏ, ਤਾਂ ਇਸ ਵਿੱਚ ਜੋ ਦੇਸ਼ ਦੇ ਕੋਲ ਸਭ ਤੋਂ ਜ਼ਿਆਦਾ ਸੋਨੇ ਦੇ ਭੰਡਾਰ ਜਾਂ ਸੋਨਾ ਜਨਤਾ ਕੋਲ ਹੁੰਦਾ, ਉਹ ਮੁਲਕ ਤਾਕਤਵਰ ਮੁਲਕ ਮੰਨਿਆ ਜਾਂਦਾ। ਕਹਿ ਸਕਦੇ ਹਾਂ ਕਿ ਇੰਡੀਆ ਦੇ ਲੋਕਾਂ ਨੂੰ ਜਾਂ ਭਾਰਤ ਨੂੰ ਹੋਰ ਤਾਕਤਵਰ ਜਾਂ ਮਜ਼ਬੂਤ ਬਣਾਉਣ ਲਈ ਇਹ ਸੋਨੇ ਚਾਂਦੀ ਦੇ ਵਿੱਚ ਗਿਰਾਵਟ ਆਈ ਹੋਵੇ, ਕਿਉਂਕਿ ਪਹਿਲਾਂ ਗਿਰਾਵਟ ਹੋਰ ਹਿਸਾਬ ਦੀ ਆਉਂਦੀ ਆ ਕਿ ਜੋ ਇੰਟਰਨੈਸ਼ਨਲ ਪ੍ਰਾਈਸ ਆ ਉਸ ਹਿਸਾਬ ਨਾਲ ਰੇਟ ਆ ਉੱਪਰ ਥੱਲੇ ਹੁੰਦੇ ਰਹਿੰਦੇ ਆ, ਪਰ ਇਹ ਗਿਰਾਵਟ ਬਕਾਇਦਾ ਬਜਟ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਲਿਖਤੀ ਰੂਪ ਦੇ ਵਿੱਚ ਦਿੱਤੀ ਗਈ ਆ। ਆਮ ਲੋਕਾਂ ਨੂੰ ਵੀ ਇਹਦਾ ਫਾਇਦਾ ਜ਼ਰੂਰ ਮਿਲੇਗਾ ਜਿਹੜੇ ਕਹਿੰਦੇ ਆ ਕਿ ਕਸਟਮ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ। ਜੀ ਹਾਂ, ਜਿਹੜਾ ਸੋਨਾ ਬਾਹਰੋਂ ਆਉਂਦਾ ਉਹਦੇ ਉੱਪਰ ਵੀ ਤੁਹਾਨੂੰ ਘੱਟ ਤੋਂ ਘੱਟ ਕਸਟਮ ਡਿਊਟੀ ਪਏਗੀ, ਜਿਸ ਨਾਲ ਉਹ ਵੀ ਤੁਹਾਡਾ ਸੋਨਾ ਸੇਫ ਹੋਏਗਾ। ਤੁਸੀਂ ਘੱਟ ਰੇਟ ਦੇ ਵਿੱਚ ਇੰਡੀਆ ਦੇ ਵਿੱਚ ਲੈ ਕੇ ਆ ਸਕਦੇ ਹੋ ਜੇ ਤੁਸੀਂ ਬਾਹਰੋਂ ਵੀ ਲੈ ਕੇ ਆਉਣਾ ਚਾਹੁੰਦੇ ਹੋ, ਕਿਉਂਕਿ ਵਿਦੇਸ਼ਾਂ ਤੋਂ ਲੋਕੀ ਆਉਂਦੇ ਆ, ਗੋਲਡ ਦੇ ਬਿਸਕਟ ਲੈ ਕੇ ਆਉਂਦੇ ਆ, ਉਹਦੇ ਵਿੱਚ ਵੀ ਰਿਆਇਤ ਦਿੱਤੀ ਆ ਤੇ ਇੰਡੀਆ ਦੇ ਜਿਹੜੇ ਭਾਰਤ ਦੇ ਵਸਨੀਕ ਆ ਉਹ ਵੀ ਸੋਨਾ ਚਾਂਦੀ ਘੱਟ ਕੀਮਤ ਤੇ ਖਰੀਦ ਸਕਣਗੇ। ਆਉਣ ਵਾਲੇ ਸਮੇਂ ਦੇ ਵਿੱਚ ਦੇਖਦੇ ਹਾਂ ਕਿ ਕਿੰਨਾ ਕੁ ਰੇਟ ਹੋਰ ਸੋਨੇ ਦਾ ਘਟਦਾ ਨਜ਼ਰ ਆਏਗਾ। ਇਹ ਬਜਟ ਹੁਣੇ ਜਾਰੀ ਹੋਇਆ, ਇਸ ਤੋਂ ਬਾਅਦ ਕਿਉਂਕਿ ਹਫ਼ਤੇ ਦਸ ਦਿਨਾਂ ਦੇ ਵਿੱਚ ਪਤਾ ਲੱਗ ਜਾਏਗਾ ਕਿ ਕਿੰਨੀ ਗਿਰਾਵਟ ਦੇਖਣ ਨੂੰ ਆ ਰਹੀ ਹੈ। ਸਤਿ ਸ਼੍ਰੀ ਅਕਾਲ, ਧੰਨਵਾਦ ਜੀ।